ਤਿਲਕ ਜੰਜੂ ਰਾਖਾ ਪ੍ਰਭ ਤਾਕਾ। ਹੁਣ ਇੱਥੇ ਇੱਕ ਗੱਲ ਸਮਝਿਓ, ਤਾਕਾ ਦਾ ਅਰਥ ਕੀ? ਤਾਕਾ ਦਾ ਅਰਥ ਹੈ ਉਹਨਾਂ ਦਾ, ਆਪਣਾ ਨਹੀਂ ਕਿਹਾ। ਇਹਦਾ ਮਤਲਬ ਆਸਰਾ ਤਾਂ ਸਿੱਖ ਨੇ ਗੁਰੂ ਦਾ ਲੈਣਾ। ਕਹਿੰਦੇ ਨੇ ਤਿਲਕ ਤੇ ਜੰਜੂ ਉਹ ਪਹਿਨਦੇ ਨੇ, ਉਹਨਾਂ ਦਾ ਰਾਖਾ ਹੈ ਗੁਰੂ ਤੇਗ ਬਹਾਦਰ ਜੀ। ਤਿਲਕ ਜੰਜੂ ਰਾਖਾ ਪ੍ਰਭ ਤਾਕਾ ਕੀਨੋ ਵੱਡੋ ਕਲੂ ਮੈਂ ਸਾਕਾ। ਪਿਤਾ ਦੇ ਸਾਕੇ ਨੂੰ ਵੱਡੋ ਸਾਕਾ ਕਿਹਾ। ਸਾਡੇ ਸੱਜਣ ਤਾਂ ਕਹਿਣ ਲੱਗ ਪਏ ਨੇ ਵੀ ਬ੍ਰਾਹਮਣ ਮਾਤੇ ਜੀ ਉਹਨੇ ਜਾਣ ਕੇ ਵਿੱਚ ਪਾਇਆ। ਸਿੱਖਾਂ ਇਹ ਖਿੰਨ ਅਰਜ਼ ਕਰਨੀ, ਜਿਸ ਦਿਨ ਤੂੰ ਅੰਮ੍ਰਿਤ ਦੀ ਬਾਣੀ ਤੋਂ ਤੇ ਅੰਮ੍ਰਿਤ ਤੋਂ ਟੁੱਟ ਗਿਆ ਨਾ, ਜਿੰਨੇ ਮਰਜ਼ੀ ਦਮਗਜੇ ਮਾਰਦਾ ਜਾਈਂ ਅੰਦਰੋਂ ਸੁੱਕ ਜਾਏਗਾ। ਇਸੇ ਗੱਲ ਨੂੰ ਤਾਂ ਦੁਸ਼ਮਣ ਕੁਰਲਾਂਦਾ ਸੀ। ਨਾਦਰ ਪੁੱਛਦਾ ਸੀ, ਉਹ ਮੈਂ ਹੰਭ ਗਿਆ ਮਾਰ ਮਾਰ ਕੇ, ਮਰਦੇ ਕਿਉਂ ਨਹੀਂ? ਤੇ ਅੱਗੋਂ ਜ਼ਕਰੀਆ ਕਹਿੰਦਾ ਸੀ, ਮਰਨਾ ਵੀ ਨਹੀਂ ਹੋ ਇਹਨਾਂ ਨੇ, ਇਹਨਾਂ ਦਾ ਮੁਰਸ਼ਿਦ ਇਹਨਾਂ ਨੂੰ ਆਬੇ ਹਯਾਤ ਪਿਆ ਗਏ। ਅਸੀਂ ਖੁਦ ਦੇਖਿਆ ਜਿਹੜੇ ਕੱਲ ਤੱਕ ਗਿੱਦੜ ਦੀ ਤਰ੍ਹਾਂ ਲੁਕਦੇ ਨੇ, ਅੰਮ੍ਰਿਤ ਛਕ ਕੇ ਸਾਨੂੰ ਆ ਕੇ ਮੈਦਾਨ ਵਿੱਚ ਵੰਗਾਰਦੇ। ਦੁਸ਼ਮਣ ਨੇ ਵੀ ਮੰਨਿਆ ਸੀ, ਕਹਿੰਦਾ ਮੁਰਸ਼ਿਦ ਇਨਕਾ ਵਲੀ ਭਇਓ ਹੈ, ਇਨਕੋ ਆਬੇ ਹਯਾਤ ਦਿਓ ਹੈ, ਐਸੀ ਗਇਓ ਕਲਾਮ ਬਤਾਇਆ ਹੈ, ਜਿਸਸੇ ਸੁਧਾ ਬਣਾਈਏ ਲੈ ਹੈ, ਸੋਏ ਪਲਾਏ ਲੋਗਣ ਕਹਿ ਤਾਈ, ਸਿਆਰਨ ਤੇ ਸਿੰਘ ਲੇਤ ਬਣਾਈ। ਕਹਿੰਦਾ ਗਜ਼ਬ ਅਸਰ ਤਿਸ ਕਾ ਹਮ ਦੇਖਾ। ਇਹਦਾ ਮਤਲਬ ਸੁਣਿਆ ਨਹੀਂ। ਕਹਿੰਦਾ ਨਾਦਰ ਅਸੀਂ ਅੱਖਾਂ ਨਾਲ ਤੱਕਿਆ, ਬੁਝ ਦਿਲ ਹੋਵਤ ਸ਼ੇਰ ਬਸ਼ੇਖਾਂ। ਕਹਿੰਦਾ ਮੇਰਾ ਖੌਫ ਨਹੀਂ ਮੰਨਦੇ? ਉਹ ਕਹਿੰਦੇ ਤੈਨੂੰ ਤੇ ਚੁਰਾਸੀ ਦਾ ਗੇੜ ਮੰਨਦੇ ਨੇ, ਆਪਣੇ ਆਪ ਨੂੰ ਅਬਿਨਾਸ਼ੀ ਕਹਿੰਦੇ ਨੇ। ਕਹਿਣ ਲੱਗੇ ਮਾਨਤ ਆਪ ਤਾਹੇ ਬਨਾਸ਼ੀ, ਅਵਰ ਸਭਨ ਕੋ ਜੀਵ ਚੁਰਾਸੀ। ਸਾਹਿਬ ਗੁਰੂ ਗੋਬਿੰਦ ਸਿੰਘ ਜੀ ਨੇ ਉੱਤੇ ਕਿਹਾ, ਕਹਿਣ ਲੱਗੇ ਦੁਨੀਆ ਦੇ ਲੋਗੋ ਸਾਕੇ ਬੜੇ ਹੋਏ ਨੇ, ਆਪਣੇ ਧਰਮ ਲਈ, ਆਪਣੀ ਕੌਮ ਲਈ, ਆਪਣੀ ਇੱਜ਼ਤ ਲਈ, ਆਪਣੇ ਦੇਸ਼ ਲਈ ਹਰ ਕੋਈ ਜਾਂਦਾ ਹੈ, ਪਰ ਗੁਰੂ ਤੇਗ ਬਹਾਦਰ ਜੀ ਨੇ ਵੱਡੋ ਸਾਕਾ ਇਸ ਕਰਕੇ ਕੀਤਾ, ਤਿਲਕ ਤੇ ਜੰਜੂ ਪਾਉਂਦੇ ਨਹੀਂ, ਗਾਇਤਰੀ ਮੰਤਰ ਪੜ੍ਹਦੇ ਨਹੀਂ, ਪਰ ਜਿਹਦੇ ਤੇ ਅਕੀਦਾ ਨਹੀਂ ਉਹਦੀ ਖਾਤਰ ਵੀ ਠੀਕਰਾ ਪਾਉਂਦੇ ਪਏ। ਤਿਲਕ ਜੰਜੂ ਰਾਖਾ ਪ੍ਰਭ ਤਾਕਾ, ਕੀਨੋ ਵੱਡੋ ਕਲੂ ਮੈਂ ਸਾਕਾ, ਸਾਧਨ ਖੇਤ ਕੀਤੀ ਜਿਨ ਕਰੀ, ਸ਼ੀਸ਼ ਦਿਆ ਪਰ ਸੀ ਨਾ ਉਚਰੀ। ਇਹ ਕਿਹੜੀ ਰਹਿਮਤ ਸੀ ਤਰਕ ਕਰਨ ਵਾਲਿਆ? ਦੇਖ ਇਹ ਉਹੀ ਰਹਿਮਤੀ ਬਾਬਾ ਬਕਾਲਾ ਸਾਹਿਬ ਦੀ ਧਰਤੀ ਤੇ ਜਪਣ ਦੀ, ਜਿਹਨੇ ਸਿਰ ਦਿੱਤਾ ਪਰ ਮੁਖ ਤੋਂ ਸੀ ਨਹੀਂ ਕੀਤੀ। ਕਹਿਣ ਲੱਗੇ ਸੀਸ ਦਿਆ ਪਰ ਸੀ ਨਾ ਉਚਰੀ, ਧਰਮ ਹੇਤ ਸਾਕਾ ਜਿਨ ਕੀਆ, ਸੀਸ ਦਿਆ ਪਰ ਸਿਰ ਨਾ ਦਿਆ, ਨਾਟਕ ਚੇਟਕ ਕੀਏ ਕੁਕਾਜਾ, ਪ੍ਰਭ ਲੋਗਣ ਕੈ ਆਵਤ ਲਾਜਾ। ਫਿਰ ਇੱਥੇ ਕਹਿੰਦੇ ਠੀਕਰ ਫੋਰ ਦਲੀ ਸਿਰ, ਪ੍ਰਭ ਪੁਰ ਕੀਆ ਪਿਆਨ, ਤੇਗ ਬਹਾਦਰ ਸੀ ਕਿਰਿਆ ਕਰੀ ਨਾ ਕਿਨੂ ਆਨ। ਸੱਚ ਪੁੱਛੋ, ਸਿਮਰਨ ਤੋਂ ਸ਼ਹਾਦਤ ਤੱਕ ਦਾ ਸਫ਼ਰ ਸੀ ਗੁਰੂ ਤੇਗ ਬਹਾਦਰ ਜੀ ਦਾ। ਸਿਮਰਨ ਤੋਂ ਸਿਮਰਨ ਨਹੀਂ ਸੀ। ਚੇਤੇ ਰੱਖੋ, ਜਿਹੜੀ ਨੀਂਹ ਬੰਦਗੀ ਤੇ ਟਿਕ ਗਈ ਏ ਉਹਦੇ ਕਲਸ ਬੜੇ ਉੱਚੇ ਝੁੱਲਣਗੇ, ਤੇ ਜਿਹੜਾ ਕੇਵਲ ਮਰਨ ਦੀ ਗੱਲ ਪਹਿਲਾਂ ਕਰਦਾ ਰਹੇ ਤੇ ਅੰਦਰ ਰੂਹਾਨੀਅਤ ਨਾ। ਪ੍ਰਭੁਰ ਕੀਆ ਪਿਆਨ, ਤੇਗ ਬਹਾਦਰ ਸੀ ਕਿਰਿਆ ਕਰੀ ਨਾ ਕਿਨੂ ਆਨ, ਤੇਗ ਬਹਾਦਰ ਕੇ ਚਲਤ ਭਇਓ ਜਗਤ ਕੋ ਸੋਕ ਹੈ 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 ਸਭ ਜਗ ਪਇਓ। ਇੱਥੇ ਅਰਥੇ ਗੁਰਮੁਖ ਨੇ ਬੜੇ ਸੋਹਣੇ ਕੀਤੇ ਨੇ। ਕੁਝ ਕਹਿੰਦੇ ਨੇ ਹਾਏ ਹਾਏ ਦੇ ਹੈ ਹੈ ਸ਼ਬਦ ਉੱਤੇ ਹਾਏ ਨਹੀਂ, ਕਹਿੰਦੇ ਨੇ ਹੈ ਹੈ ਦੇ ਅਰਥ ਕਰਦੇ ਨੇ ਹਾਏ ਹਾਏ ਹੋ ਗਿਆ। ਕੁਝ ਕਹਿੰਦੇ ਨੇ ਨਹੀਂ, ਅਰਥ ਇਹਦੇ ਨੇ ਹੈ ਕਿ ਦੁਨੀਆ ਦੇ ਲੋਗੋ ਇੱਥੇ ਕੇਵਲ ਜ਼ੁਲਮ ਕਰਨ ਵਾਲੇ ਨਹੀਂ, ਆਵਾਜ਼ ਆਈ ਦੁਨੀਆ ਤੇ ਕੋਈ ਹੈ ਜਿਹੜਾ ਢੱਠਿਆਂ ਹੋਇਆਂ ਦੀ ਲਾਜ ਵੀ ਰੱਖ ਲੈਂਦਾ ਹੈ। ਹੈ ਹੈ ਸਭ ਜਗ ਪਇਓ, ਜੈ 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 ਸੁਰਲੋਕ। ਪਿਤਾ ਜੀ ਦੀ ਸ਼ਹਾਦਤ ਤੋਂ ਬਾਅਦ ਗੁਰੂ ਕਲਗੀ ਵਾਲੇ ਦੇ ਜੀਵਨ ਵਿੱਚੋਂ ਸਭ ਥਾਈਂ ਸਹਾਇ ਹੋਏ ਨੇ, ਪਰ ਇੱਕ ਗੱਲ ਚੇਤੇ ਰੱਖੀ, ਅੰਦਰ ਦੀ ਸੁਰਤ ਕਲਗੀ ਵਾਲੇ ਦੀ ਕਦੀ ਵੀ ਨਾਮ ਤੋਂ ਦੂਰ ਨਹੀਂ ਗਈ। ਜੇ ਅਸੀਂ ਇਕੱਲਾ ਇਹ ਕਹੀਏ, ਕਿਸੇ ਨੇ ਕਹਿ ਦਿੱਤਾ ਗੁਰੂ ਗੋਬਿੰਦ ਸਿੰਘ ਦੇਸ਼ ਭਗਤ ਹੈ, ਮੈਂ ਸੋਚਣਾ ਇਹੀ ਸਵਾਲ ਮਾਸਟਰ ਤਾਰਾ ਸਿੰਘ ਜੀ ਨੂੰ ਕੀਤਾ ਸੀ। ਕਹਿਣ ਲੱਗੇ ਮਾਸਟਰ ਜੀ ਕਿ ਸਿੱਖੀ ਵਿੱਚ ਦੇਸ਼ ਭਗਤੀ ਬਾਰੇ ਕੀ ਖਿਆਲ ਹੈ, ਦੇਸ਼ ਭਗਤ ਪਹਿਲਾਂ ਹੋ ਕਿ ਸਿੱਖ ਪਹਿਲਾਂ ਹੋ? ਤੇ ਮਾਸਟਰ ਜੀ ਨੇ ਬੜਾ ਸੋਹਣਾ ਉੱਤਰ ਦਿੱਤਾ, ਗੁਣ ਲੈਣ ਦੀ ਗੱਲ ਏ। ਪੁੱਛਿਆ ਦੇਸ਼ ਭਗਤ ਕਿ ਸਿੱਖ ਪਹਿਲਾਂ? ਉਹ ਕਹਿੰਦਾ ਜਿਹੜੇ ਤੂੰ ਉਲਝਣ ਵਿੱਚ ਮੈਨੂੰ ਪਾਣਾ ਚਾਹੁੰਦਾ, ਚੇਤੇ ਰੱਖੀ ਸਿੱਖੀ ਵਿੱਚ ਦੇਸ਼ ਭਗਤੀ ਇੱਕ ਛੋਟਾ ਜਿਹਾ ਕਨਸੈਪਟ ਹੈ, ਸਿੱਖੀ ਬੜਾ ਵੱਡਾ ਵਿਸ਼ਾ ਹੈ। ਚੇਤੇ ਰੱਖ, ਤੂੰ ਸਮਝਣਾ ਕਿ ਇਹ ਕਹੇਗਾ ਮੈਂ ਸਿੱਖ ਪਹਿਲਾਂ ਦੇਸ਼ ਭਗਤ ਨਹੀਂ, ਇਹ ਤਾਂ ਛੋਟਾ ਜਿਹਾ ਇੱਕ ਰਾਹ ਹੈ ਵਿੱਚ ਸਿੱਖੀ ਬੜੀ ਅੱਗੇ ਦੀ ਆ। ਕਿਸੇ ਕਿਹਾ ਦੇਸ਼ ਭਗਤ, ਕਿਸੇ ਕਲਮ ਚੁੱਕੀ ਕਹਿੰਦਾ ਗੁਰੂ ਗੋਬਿੰਦ ਸਿੰਘ ਵਰਗਾ ਸੂਰਮਾ ਕੋਈ ਨਹੀਂ, ਕਿਸੇ ਕਹਿ ਦਿੱਤਾ ਇਹਦੇ ਵਰਗਾ ਦਾਨੀ ਕੋਈ ਨਹੀਂ। ਤੇ ਮੈਂ ਅਰਜ਼ ਕਰਨਾ ਉਹਨਾਂ, ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੇ ਫੋਕੀ ਸੂਰਮਤਾਈ ਨੂੰ ਬਿਲਕੁਲ ਗੁਰੂ ਬਾਣੀ ਵਿੱਚ ਖੰਡਨ ਕੀਤਾ। ਜੇ ਕੱਲਾ ਸੂਰਮਾ ਅਸੀਂ ਲਿਖੀਏ ਤੇ ਗੱਲ ਢੁਕਦੀ ਨਹੀਂ। ਸਾਹਿਬ ਗੁਰੂ ਗੋਬਿੰਦ ਸਿੰਘ ਜੀ ਦੇ ਸਵਈਏ ਪੜੋ, ਕਹਿੰਦੇ ਨੇ ਜੇ ਤੇਰੇ ਅੰਦਰ ਨਾਮ ਨਹੀਂ, ਰੂਹਾਨੀਅਤ ਨਹੀਂ, ਤੇ ਜਿੰਨਾ ਮਰਜ਼ੀ ਤੂੰ ਰਾਜਾ ਸੂਰਮਾ ਬਣੀ ਜਾ, ਰੱਬ ਦੇ ਦਰ ਤੇ ਤੇਰੀ ਕੀੜੀ ਜਿੰਨੀ ਕੀਮਤ ਨਹੀਂ ਪੈਣੀ। ਸਾਹਿਬ ਦਾ ਅੰਮ੍ਰਿਤ ਬਚਨ ਅਸੀਂ ਪੜ੍ਹਦੇ ਹਾਂ ਕਿ ਜੀਤ ਫਿਰੈ ਸਭ ਦੇਸ਼ ਦਿਸ਼ਾਨ ਕੋ ਬਾਜਤ ਢੋਲ ਮਿਰਦੰਗ ਨਗਾਰੇ। ਸਾਹਿਬ ਨੇ ਤੇ ਸਾਧਾਂ ਨੂੰ ਹੀ ਸੰਤਾਂ ਨੂੰ ਕਹਿ ਦਿੱਤਾ, ਕਹਿਣ ਲੱਗੇ ਜਿੰਨੇ ਮਰਜ਼ੀ ਚੋਲੇ ਪਾਈ ਫਿਰ ਦੇਖ ਫਿਰਿਓ ਸਭ ਦੇਸ਼ ਦਿਸ਼ਾਨ ਕੋ। ਜਦੋਂ ਗੱਲ ਕਰਦੇ ਨੇ ਕਹਿਣ ਲੱਗੇ ਇੱਥੇ ਮੈਂ ਅਨੇਕਾਂ ਤੱਕੇ ਨੇ, ਸਾਰੇ ਦੇਸ਼ ਕੋ ਦੇਖ ਰਹੇ ਹੋ, ਮਤ ਕੋ ਨਾ ਦੇਖੀਅਤ ਪ੍ਰਾਣਪਤੀ। ਕੀ ਕਹਿੰਦੇ ਨੇ ਰੱਬ ਦਾ ਵੀ ਕੋਈ ਬਣ ਜਾਏ। ਤੇ ਅੱਜ ਇਹ ਅਰਜ਼ ਕਰਾਂ, ਹਰ ਕੋਈ ਆਪਣੀ ਗੱਲ ਜ਼ਰੂਰ ਕਰਦਾ ਹੈ। ਮੇਰੇ ਸਥਾਨ ਤੇ ਆਇਓ, ਮੇਰੇ ਡੇਰੇ ਤੇ ਆਇਓ, ਮੈਨੂੰ ਖਿਮਾ ਕਰਿਓ, ਤਰਕ ਨਹੀਂ। ਕੋਈ ਹੋਵੇਗਾ ਜਿਹੜੇ ਕਹੇਗਾ ਪੰਜਾਬ ਦੀ ਧਰਤੀ ਤੇ ਜਾਏ ਤੇ ਹਰਿਮੰਦਰ ਸਾਹਿਬ ਮੱਥਾ ਟੇਕ ਕੇ ਪੰਜਾਂ ਤਖਤਾਂ ਦੇ ਦਰਸ਼ਨ ਕਰਕੇ ਆਈ, ਉਹ ਤੇਰੀ ਸਿੱਖੀ ਦਾ ਧੁਲਾ ਨਹੀਂ। ਸਾਹਿਬ ਸੱਚੇ ਪਾਤਸ਼ਾਹ ਧੰਨ ਗੁਰੂ ਗੋਬਿੰਦ ਸਿੰਘ ਕਹਿੰਦੇ ਨੇ ਕੱਲੀ ਫੋਕੀ ਸੂਰਮਤਾਈ ਤੇ ਰਾਜ ਪਦਵੀ ਨਹੀਂ ਸਿੱਖੀ। ਕਹਿੰਦੇ ਨੇ ਜੀਤ ਫਿਰੈ ਸਭ ਦੇਸ਼ ਦਿਸ਼ਾਨ ਕੋ ਬਾਜਤ ਢੋਲ ਮਿਰਦੰਗ ਨਗਾਰੇ ਗੁੰਜਤ ਗੂੜ ਗਜਾਨ ਕੇ ਸੁੰਦਰ ਖਿੰਸਤ ਹੈ ਰਾਜਾ ਝਾਰੇ ਭੂਤ ਭਵਿੱਖ ਭਵਾਨ ਕੇ ਭੂਪਤ ਕੌਣ ਗਨੈ ਨੀ ਜਾਤ ਵਿਚਾਰੇ ਸ਼੍ਰੀਪਤ ਸ਼੍ਰੀ ਭਗਵਾਨ ਭਜੇ ਬਿਨ ਅੰਤ ਕੋ ਅੰਤ ਕੇ ਧਾਮ ਸਰਦਾਰੇ। ਦਾ ਮਤਲਬ ਕੱਲਾ ਦੇਸ਼ ਭਗਤ ਤੇ ਦੇਸ਼ ਜੇਤੂ ਹੋ ਕੇ ਵੀ ਸਵੀਕਾਰ ਨਹੀਂ ਜੇ ਤੂੰ ਸ਼੍ਰੀ ਪਤ ਤੇ ਸ਼੍ਰੀ ਭਗਵਾਨ ਨੂੰ ਭਜਿਆ ਨਹੀਂ। ਅਗਲਾ ਸਵਈਆ ਪੜਿਓ, ਕਹਿੰਦੇ ਨੇ ਸ਼ੁੱਧ ਸਿਪਾਹ ਦੁਰੰਤ ਦੁਬਾਹ ਸੁਸਾਹ ਸੁਨਾ ਦੁਰਜਾਨ ਟਲੈਂਗੇ, ਭਾਰੀ ਗੁਮਾਨ ਭਰੈ ਮਨ ਮੈਂ ਕਰ ਪਰਬਤ ਪੰਕਾਲੈ ਨਾ ਹਲੈਂਗੇ, ਤੋਰ ਅਰੀਨ ਮਰੋਰ ਮਵਾਸਨ ਮਾਤੇ ਮਤੰਗਨ ਮਾਲ ਮਲੈਂਗੇ। ਇੰਨਾ ਸੂਰਮਾ ਹੋ ਕੇ ਵੀ ਸ੍ਰੀ ਪਤ ਸ੍ਰੀ ਭਗਵਾਨ ਕਿਰਪਾ ਬਿਨ ਤਿਆਗ ਜਹਾਨ ਨਿਦਾਨ ਚਲੈਂਗੇ। ਸਿਮਰਨ ਤੋਂ ਬਿਨਾ, ਨਾਮ ਤੋਂ ਬਿਨਾ ਸ਼ੁੱਧ ਸੂਰਮਾ ਹੋ ਕੇ ਵੀ ਸੱਜਣਾ ਤੇਰੇ ਅੰਦਰ ਨੂੰ ਟਿਕਾਓ ਨਹੀਂ। ਪਰ ਗੁਰੂ ਗੋਬਿੰਦ ਸਿੰਘ ਇਹ ਗੱਲ ਕਹਿੰਦੇ ਨੇ, ਕਹਿੰਦੇ ਨੇ ਚੁਭੀ ਰਹੀ ਸੁਰਤ ਪ੍ਰਭ ਚਰਨਨ ਮੈਂ, ਕਿ ਅੰਦਰ ਵਾਲੀ ਸੁਰਤ ਕਦੀ ਸਾਈਂ ਦੇ ਚਰਨਾਂ ਵਿੱਚੋਂ ਟੁੱਟੀ ਨਹੀਂ। ਤੇ ਸੁਰਤ ਦਾ ਸੰਬੰਧ ਕੇਵਲ ਚੌਂਕੜਾ ਮਾਰਨ ਤੱਕ ਸੀਮਤ ਨਹੀਂ, ਪਰ ਹੈ ਵੀ ਹੈ। ਜਦੋਂ ਅਭਿਆਸੀ ਅਭਿਆਸ ਕਰਦਾ ਤੁਰਦਾ, ਉਹ ਆਪਣੇ ਅੰਦਰ ਨੂੰ ਟਿਕਾ ਕੇ ਸੁਰਤ ਨੂੰ ਇਕਾਗਰ ਕਰਕੇ ਸ਼ਬਦ ਵਿੱਚ ਜੋੜਦਾ ਹੈ। ਚੇਤੇ ਰੱਖੀਏ, ਸ਼ਬਦ ਨੇ ਹੀ ਸੁਰਤ ਨੂੰ ਇਕਾਗਰਤਾ ਦੇਣੀ ਹੈ। ਭੱਜਦੇ ਹੋਏ ਮਨ ਨੂੰ ਟਿਕਾਣਾ ਹੀ ਸ਼ਬਦ ਨੇ ਵੇ, ਤੇ ਸ਼ਬਦ ਨੇ ਸੁਰਤ ਨੂੰ ਆਪਣੀ ਸਵਾਰੀ ਦੇ ਕੇ ਪ੍ਰੀਤਮ ਦੇ ਦੇਸ਼ ਵਿੱਚ ਲੈ ਜਾਣਾ। ਸਾਹਿਬ ਸੱਚੇ ਪਾਤਸ਼ਾਹ ਜਦੋਂ ਸੁਰਤੀ ਵਾਲੇ ਮਹਾਂਪੁਰਸ਼ ਕਮਾਈਆਂ ਵਾਲੇ ਪੁੱਗ ਜਾਂਦੇ ਨੇ, ਉਦੋਂ ਫਿਰ ਉਹ ਚੱਲਦੇ ਫਿਰਦੇ ਬਹਿੰਦੇ ਉੱਠਦੇ, ਭਾਈ ਗੁਰਦਾਸ ਤਾਂ ਕਹਿੰਦੇ ਨੇ ਜਪਣ ਵਾਲਾ ਜਿੱਦਣ ਪੁੱਗ ਜਾਏ ਉਹਦਾ ਬੋਲਣਾ ਹੀ ਸਿਮਰਨ ਹੋ ਜਾਂਦਾ।